ਸਤਿ ਸ਼੍ਰੀ ਅਕਾਲ ਜੀ। ਮੇਰੀ ਕਵਿਤਾ ਦਾ ਵਿਸ਼ਾ ਹੈ ਦੀਵਾ ਅਤੇ ਬੱਤੀ। ਇੱਕ ਦੀਵੇ ਨੂੰ ਮਾਣ ਹੋ ਗਿਆ, ਦੇਖੋ ਮੈਂ ਹਾਂ ਜਗਦਾ, ਮੇਰੇ ਕਾਰਨ ਹੀ ਤਾਂ ਲੋਕੋ ਹਨੇਰਾ ਦੂਰ ਹੈ ਭੱਜਦਾ। ਮੇਰੇ ਕਾਰਨ ਹੀ ਤਾਂ ਸਾਰੀ ਦੁਨੀਆ ਹੈ ਰੁਸ਼ਨਾਈ, ਮੈਂ ਹੀ ਤਾਂ ਜਗਮਗ ਕਰਦਾ ਵੇਖੋ ਸਾਰੀ ਲੋਕਾਈ। ਮਿੱਟੀ ਦਾ ਦੀਵਾ ਉਹ ਹੋਇਆ ਮਾਣ ਮੱਤਾ ਹੈ ਫਿਰਦਾ, ਉਸ ਨੂੰ ਆਪਣਾ ਆਪਾ ਹੀ ਹੈ ਰੌਸ਼ਨ ਰੌਸ਼ਨ ਦਿਖਦਾ। ਕਹਿੰਦਾ ਫਿਰਦਾ, ਦੇਖੋ ਲੋਕੋ ਮੈਂ ਦੀਵਾ ਹਾਂ ਨਿਆਰਾ, ਤੁਹਾਨੂੰ ਰੋਸ਼ਨੀ ਦੇਣ ਦੀ ਖਾਤਰ ਮੈਂ ਮਗਦਾ ਹਾਂ ਸਾਰਾ। ਇੰਨੇ ਨੂੰ ਬੱਤੀ ਨੇ ਦੇਖਿਆ ਦੀਵਾ ਹੈ ਮਤਵਾਲਾ, ਰੋਸ਼ਨੀ ਤਾਂ ਮੇਰੇ ਕਾਰਨ ਹੈ, ਇਹ ਕਿਉਂ ਫਿਰੇ ਪ੍ਰਧਾਨਾ। ਬੱਤੀ ਬੋਲੀ ਦੀਵੇ ਨੂੰ ਕਿ ਸੁਣ ਤੇਰੇ ਥੱਲੇ ਹਨੇਰਾ, ਅੱਖ ਚੁੱਕ ਕੇ ਵੇਖ ਜਰਾ ਇਹ ਚਾਨਣ ਹੈ ਮੇਰਾ। ਮੈਂ ਕਰਦੀ ਹਾਂ ਜੱਗ ਨੂੰ ਰੋਸ਼ਨ, ਤੂੰ ਕੀ ਮਾਣ ਕਰਾਵੇਂ, ਮੈਂ ਹੀ ਬੱਤੀ ਬਣ ਕੇ ਬਲਦੀ ਤੇਰੇ ਝੂਠੇ ਦਾਅਵੇ। ਮੇਰੀ ਰੋਸ਼ਨੀ ਨੇ ਹੀ ਸਾਰੀ ਝਿਲਮਿਲ ਝਿਲਮਿਲ ਲਾਈ, ਤੂੰ ਨਿਰਜੀਵ ਮਿੱਟੀ ਦਾ ਦੀਵਾ ਤੇਰੀ ਔਕਾਤ ਨਾ ਕਾਈ। ਦੋਹਾਂ ਦੀ ਗੱਲਬਾਤ ਸੁਣੀ ਜਦ ਤੇਲ ਬੜਾ ਮੁਸਕਾਇਆ, ਦੋਹਾਂ ਵਿੱਚ ਜੋ ਮੈਂ ਬਲਦਾ ਹਾਂ ਕਿਸੇ ਨੂੰ ਨਜ਼ਰ ਨਾ ਆਇਆ। ਦੀਵਾ ਆਖੇ ਮੇਰਾ ਚਾਨਣ, ਬੱਤੀ ਕਹੇ ਇਹ ਮੇਰਾ, ਜੇ ਮੈਂ ਦੋਵਾਂ ਵਿੱਚ ਨਾ ਹੋਵਾਂ ਕਿੰਜ ਹੋਵੇ ਦੂਰ ਹਨੇਰਾ। ਤੇਲ ਆਖਿਆ ਦੀਵੇ ਵਿੱਚ ਮੈਂ ਤੇ ਮੇਰੇ ਵਿੱਚ ਹੈ ਬੱਤੀ, ਜੇ ਦੋਵਾਂ ਵਿਚਕਾਰ ਨਾ ਮੈਂ ਹੋਵਾਂ ਤਾਂ ਕਿੰਜ ਜਲੂ ਫਿਰ ਬੱਤੀ। ਦੋਵਾਂ ਦੇ ਵਿਚਕਾਰ ਹੀ ਰਹਿ ਕੇ ਮੈਂ ਆਪਣਾ ਆਪ ਜਲਾਵਾਂ, ਦੀਵੇ ਤੇ ਬੱਤੀ ਵਿੱਚ ਰਹਿ ਕੇ ਮੈਂ ਪ੍ਰਕਾਸ਼ ਬਣਾਵਾਂ। ਤਨ ਰੂਪੀ ਦੀਵਾ ਇਹ ਆਖੇ ਕਿ ਇਹ ਚਾਨਣ ਹੈ ਮੇਰਾ, ਮਨ ਰੂਪੀ ਬੱਤੀ ਇਹ ਸਮਝੇ ਕਿ ਮੈਂ ਕਰਦੀ ਦੂਰ ਹਨੇਰਾ। ਪਵਨ ਰੂਪ ਤੇਲ ਸਵਾਸਾਂ ਦਾ ਜੇ ਨਾ ਆਵੇ ਜਾਵੇ, ਪਲ ਛਿਨ ਵਿੱਚ ਗੁੱਲ ਹੋ ਜਾਏ ਬੱਤੀ ਜਦ ਧੜਕਣ ਰੁਕ ਜਾਵੇ। ਦੀਵੇ ਤੇ ਬੱਤੀ ਵਾਲੀ ਫਿਰ ਸਾਰੀ ਖੇਲ ਮੁੱਕ ਜਾਵੇ। ਪਲ ਛਿਨ ਵਿੱਚ ਗੁੱਲ ਹੋ ਜਾਵੇ ਬੱਤੀ ਜਦ ਧੜਕਣ ਰੁਕ ਜਾਵੇ, ਦੀਵੇ ਅਤੇ ਬੱਤੀ ਵਾਲੀ ਫਿਰ ਸਾਰੀ ਖੇਡ ਮੁੱਕ ਜਾਵੇ।